ਉਮੀਦ ਆ ਸਾਰੇ ਭੈਣ ਭਰਾ ਸਾਰੇ ਠੀਕ ਹੋਣਗੇ। ਲਵ you ਸਾਰਿਆਂ ਨੂੰ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ, ਚੈਨਲ ਸਬਸਕ੍ਰਾਈਬ ਕੀਤਾ ਤੇ ਆਪਣੀਆਂ ਵੀਡੀਓ ਸ਼ੇਅਰ ਕਰਦੇ ਰਹੋ, ਪਿਆਰ ਦਿੰਦੇ ਰਹੋ। ਆਪਾਂ ਵੀਡੀਓ ਸਿਰਫ ਤੁਹਾਡੇ ਵਾਸਤੇ ਪਾਉਂਦੇ ਆ। ਤੁਹਾਨੂੰ ਇਸੇ ਗੱਲ ਕਰਕੇ ਪਾਉਂਦੇ ਕਿ ਜਿਹੜੇ ਲੋਕ ਤੁਹਾਨੂੰ ਪਾਗਲ ਬਣਾਈ ਤੁਰੇ ਆਉਂਦੇ ਆ, ਤੁਹਾਡੇ ਸਰੀਰ ਨਾਲ ਖਿਲਵਾੜ ਕਰਦੇ ਪਏ ਆ, ਤੁਹਾਨੂੰ ਨੁਸਖੇ ਦੱਸ ਕੇ, ਤੁਹਾਨੂੰ ਭਸਮਾਂ ਦੱਸ ਕੇ, ਤੁਹਾਨੂੰ ਗਲਤ ਚੀਜ਼ਾਂ ਦੱਸ ਕੇ, ਆਪਾਂ ਤੁਹਾਨੂੰ ਉਹਨਾਂ ਕਰਕੇ ਆਪਾਂ ਚੈਨਲ ਖੋਲ੍ਹਿਆ ਕਿ ਨਹੀਂ ਯਾਰ, ਲੋਕਾਂ ਨੂੰ ਵਧੀਆ ਚੀਜ਼ ਪ੍ਰੋਵਾਈਡ ਕਰਾਈਏ। ਜੇ ਇਹਨਾਂ ਲੋਕਾਂ ਦੇ ਜਿਹੜੇ ਬਿਮਾਰੀ ਦੇ ਫਾਇਦੇ ਚੱਕਦੇ ਪਏ ਨੇ, ਆਪਾਂ ਉਹ ਰੋਕੀਏ, ਲੋਕਾਂ ਨੂੰ ਸਹੀ ਨੁਸਖੇ ਦੱਸੀਏ, ਸਹੀ ਚੀਜ਼ਾਂ ਦੀ ਪਛਾਣ ਦੱਸੀਏ ਤੇ ਆਪਾਂ ਚੀਜ਼ਾਂ ਪ੍ਰੋਵਾਈਡ ਕਰਾਈਏ। ਇਸ ਕਰਕੇ ਅੱਜ ਆਪਾਂ ਨੁਸਖਾ ਦੱਸਣ ਲੱਗੇ ਹਾਂ, ਜਿਹੜੀਆਂ ਫੇਸ ਦੇ ਉੱਤੇ ਕੋਈ ਵੀ ਪ੍ਰੋਬਲਮ ਆ, ਚਾਹੇ ਛਾਈਆਂ ਨੇ, ਚਾਹੇ ਕਾਲਸਵੀਰੀ ਹੋਈ ਆ, ਚਾਹੇ ਪਿੰਪਲਸ ਨੇ, ਚਾਹੇ ਨੱਕ ਦੇ ਉੱਤੇ ਤਿਲ ਨੇ, ਹਰ ਇੱਕ ਫੇਸ ਦੀ ਹਰ ਇੱਕ ਪ੍ਰੋਬਲਮ ਦਾ ਸੋਲਿਊਸ਼ਨ ਹੋਊਗਾ। ਇੱਕੋ ਹੀ ਨੁਸਖਾ 100% ਕੰਮ ਕਰੂਗਾ। ਬਸ ਜਿੱਦਾਂ ਮੈਂ ਦੱਸੂਗਾ ਤੁਸੀਂ ਉੱਦਾਂ ਹੀ ਯੂਜ਼ ਕਰਨਾ, ਪਰ ਹਮੇਸ਼ਾ ਤੁਹਾਨੂੰ ਕਹਿਣਾ ਚੀਜ਼ ਪਿਓਰ ਯੂਜ਼ ਕਰਨੀ ਆ। ਦੋ ਜੈਫਲ ਲੈਣੇ ਆ, ਜੈਫਲਾਂ ਨੂੰ ਪੱਥਰ ਦੇ ਉੱਤੇ ਘਸਾ ਲੈਣਾ ਹੈ। ਦੋ ਜੈਫਲਾਂ ਨੂੰ ਪੱਥਰ ਦੇ ਉੱਤੇ ਘਸਾ ਕੇ ਉਹਦੇ ਵਿੱਚ ਥੋੜ੍ਹੀ ਜਿਹੀ ਮੁਲਤਾਨੀ ਮਿੱਟੀ ਪਾਉਣੀ ਆ, ਬਰਾਬਰ ਕੁਆਂਟੀਟੀ ਦੀ। ਥੋੜ੍ਹੀ ਜਿਹੀ ਮੁਲਤਾਨੀ ਮਿੱਟੀ ਪਾ ਕੇ ਥੋੜ੍ਹੀ ਜਿਹੀ ਉਹਦੇ ਵਿੱਚ ਤੁਸੀਂ ਮਲਾਈ ਪਾਉਣੀ ਆ ਦੁੱਧ ਦੀ, ਦੁੱਧ ਨਹੀਂ ਪਾਉਣਾ, ਦੁੱਧ ਦੀ ਮਲਾਈ ਪਾਉਣੀ ਆ। ਉਹਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਕੋਸੇ ਜਿਹੇ ਪਾਣੀ ਨਾਲ ਮੂੰਹ ਧੋ ਕੇ, ਚਾਹੇ ਫੇਸ ਵਾਸ਼ ਨਾਲ ਧੋ ਲਓ, ਚਾਹੇ ਸਾਬਣ ਨਾਲ ਧੋ ਲਓ, ਰਾਤ ਨੂੰ ਪੈਣ ਤੋਂ ਪਹਿਲਾਂ ਫੇਸ ਦੇ ਉੱਤੇ ਹਲਕਾ ਹਲਕਾ ਲਗਾ ਲੈਣਾ, ਹਲਕਾ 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 ਜਿਹਾ ਲਗਾ ਕੇ, ਕਿ ਜ਼ਿਆਦਾ ਨਹੀਂ ਲਗਾਉਣਾ ਹੈਗਾ, ਮੁਲਤਾਨੀ ਮਿੱਟੀ ਹੁੰਦੀ ਆ, ਰਾਤ ਨੂੰ ਫਿਰ ਉਹ ਉੱਦਾਂ ਹੀ ਉਖੜੀ ਜਾਊਗੀ। ਹਲਕੀ ਹਲਕੀ ਲਗਾ ਕੇ ਉਹਨੂੰ ਨੱਕ ਤੇ, ਅੱਖਾਂ ਦੇ ਨੀਚੇ, ਮੱਥੇ ਤੇ, ਜਿੱਥੇ ਜਿੱਥੇ ਤੁਹਾਨੂੰ ਪ੍ਰੋਬਲਮ ਹੈ, ਪੂਰੇ ਫੇਸ ਦੇ ਉੱਤੇ ਲਗਾ ਲੈਣੀ ਆ। ਸਵੇਰੇ ਉੱਠ ਕੇ ਕੋਸੇ ਪਾਣੀ ਨਾਲ ਹੀ ਮੂੰਹ ਧੋਣਾ, ਕੋਈ ਸਾਬਣ ਨਹੀਂ ਲਾਉਣਾ, ਕੁਛ ਨਹੀਂ ਲਾਉਣਾ। ਕੋਸੇ ਪਾਣੀ ਨਾਲ ਮੂੰਹ ਧੋਣ ਤੋਂ ਬਾਅਦ ਆਪਣਾ ਚਾਹ ਪਾਣੀ ਪੀ ਕੇ, ਨਹਾ ਧੋ ਕੇ, ਜਦੋਂ ਨਹਾਉਣਾ ਉਦੋਂ ਸਾਬਣ ਲਾਉਣਾ ਹੀ ਆ। ਆਪਣਾ ਇਹਨੂੰ ਇੱਕ ਮਹੀਨਾ ਚੰਗੀ ਤਰ੍ਹਾਂ ਵਰਤ ਕੇ ਦੇਖ ਲਓ, ਤੁਹਾਡੀਆਂ ਛਾਈਆਂ, ਤੁਹਾਡੇ ਪਿੰਪਲ, ਤੁਹਾਡਾ ਕਾਲਾਪਣ ਬਿਲਕੁਲ ਖਤਮ ਕਰ ਦੂਗਾ। ਸਿਰਫ ਇੱਕ ਮਹੀਨਾ ਵਰਤ ਕੇ ਦੇਖ ਲਓ, ਉਹ ਤੋਂ ਬਾਅਦ ਤੁਸੀਂ ਰੈਗੂਲਰ ਆਪਣੇ ਆਪ ਵਰਤੇਂਗੇ। ਤੇ ਜਿਹੜੇ ਮੇਰੇ ਭੈਣ ਭਰਾ ਆਪਣਾ ਨੁਸਖਾ ਵਰਤਦੇ ਆ, ਉਹ ਕਮੈਂਟ ਦੇ ਵਿੱਚ ਦੱਸ ਦਿਆ ਕਰਨ ਜਿਨ੍ਹਾਂ ਨੂੰ ਕੰਮ ਕਰਦਾ ਏ, ਤੇ ਹਰ ਇੱਕ ਬੰਦੇ ਨੂੰ ਆਪਣਾ ਨੁਸਖਾ ਕੰਮ ਕਰੂਗਾ। ਤੁਹਾਨੂੰ ਚੰਗੀ ਤਰ੍ਹਾਂ ਨੁਸਖਾ ਦੱਸਤਾ ਤੇ ਇਸੇ ਤਰੀਕੇ ਨਾਲ ਤੁਸੀਂ ਨੁਸਖਾ ਵਰਤਣਾ, ਕੋਈ ਆਪਣੀ ਡਾਕਟਰੀ ਨਹੀਂ ਕਰਨੀ ਹੈਗੀ ਤੇ 100% ਕੰਮ ਕਰੂ। ਤੁਹਾਡੇ ਜੇ ਛਾਈਆਂ ਰਹਿ ਵੀ ਗਈਆਂ ਤਾਂ ਤੁਸੀਂ ਮੈਨੂੰ ਕਹਿ ਦਿਓ। ਸਤਿ ਸ਼੍ਰੀ ਅਕਾਲ, ਲਵ you ਸਾਰਿਆਂ ਨੂੰ। ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਭਰਾ ਨੂੰ ਪਿਆਰ ਦਿਓ, ਤੁਹਾਡਾ ਭਰਾ ਤੁਹਾਡੀ ਸਿਹਤ ਦਾ ਪੂਰਾ ਧਿਆਨ ਰੱਖੂਗਾ। Love you all.